ਹਰਪ੍ਰੀਤ ਸਿੰਘ ਜਥੇਦਾਰ ਆਏ, ਉਹ
ਟ੍ਰਿਬਿਊਨ ਦੇ ਹੋ ਤੇ ਇਹ ਵੀ ਕਾਫੀ ਨੇੜੇ ਤੋਂ ਪੰਜਾਬੀ ਟ੍ਰਿਬਿਊਨ ਨਾਲ ਜੁੜੇ ਹੋਏ ਹਨ ਤੇ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਸਮੇਂ ਨਾਲ ਹੀ
ਦੂਰੋਂ ਨੇੜੇ ਚੱਲ ਕੇ ਆਈਆਂ ਗੁਰੂ ਦੀ ਹਜ਼ੂਰੀ ਵਿੱਚ, ਉਹਨਾਂ ਸਾਰਿਆਂ ਦਾ।
ਮੇਰੀ ਤਾਂ ਸਲਾਹ ਹੈ ਕਿ ਬਹੁਤ ਵੱਡੀ।
ਸਿੱਖ ਪੰਥ ਵਿੱਚ ਜੋ ਕਾਰਜ ਭਾਈ ਕਾਹਨ ਸਿੰਘ ਨਾਭਾ ਜੀ ਨੇ ਕੀਤਾ ਸਿੱਖ ਸਾਹਿਤ ਲਿਖਣ ਵਿੱਚ, ਭਾਈ ਕਾਹਨ ਸਿੰਘ ਨਾਭਾ ਉਹ ਮਹਾਨ ਵਿਅਕਤੀ ਹਨ ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ ਤੇ ਗੁਰਮਤਿ ਮਾਰਤੰਡ, ਗੁਰਮਤਿ ਸੁਧਾਕਰ, ਗੁਰਮਤਿ ਪ੍ਰਭਾਕਰ ਅਜਿਹੀਆਂ ਕਿਤਾਬਾਂ ਲਿਖੀਆਂ ਜਿਹੜੀਆਂ ਨਾ ਉਹਨਾਂ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਜੋ ਇੱਕ ਪੰਥ ਦਾ ਦਰਦ ਸੁਣ ਕੇ ਇਕੱਤਰ ਹੋਏ ਹੋ। ਆਇਆ ਸੀ, ਇਕੱਤਰਤਾ ਬਹੁਤ ਹੋਣੀ ਚਾਹੀਦੀ ਆ, ਪਰ ਸੱਚ ਦੇ ਪਾਂਧੀ ਜਿਹੜੇ ਹੁੰਦੇ ਨੇ ਉਹ ਵਿਰਲੇ ਹੁੰਦੇ ਨੇ, ਜਿਨ੍ਹਾਂ ਦੇ
ਤੇ ਨਾ ਹੋਣੇ ਉਹਦਾ ਮੁੰਡਾ। ਗੌਰਵਮਈ ਸੰਸਥਾ ਸੀ, ਸਾਡੀ ਪਾਰਲੀਮੈਂਟ ਸੀ, ਉਹ ਦੋ ਟੁਕੜੇ ਕਰਨ ਵਾਲਾ ਜਿਹੜਾ ਹੈ ਇਹ ਪਰਿਵਾਰ ਹੈ ਰਘੁਜੀਤ ਸਿੰਘ ਦਾ। ਤੇ ਇਸ ਨੇ ਹੁਣ ਜਿਸ ਤਰੀਕੇ ਨਾਲ ਜੋ ਵਿਵਹਾਰ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਨ, ਉਹ ਛੱਡ ਕੇ ਚਲੇ ਗਏ, ਪ੍ਰਧਾਨ ਜੀ ਮੈਂ ਇਹ ਕੰਮ ਨਹੀਂ ਕਰ ਸਕਦਾ, ਜਥੇਦਾਰਾਂ ਨੂੰ ਨਹੀਂ ਮੈਂ ਘਰ ਭੇਜਦਾ, ਤੋ ਇਸ ਬੰਦੇ ਦੀ ਡਿਊਟੀ ਲਗਾਈ। ਇਸ ਕਰਕੇ ਅਸੀਂ ਇਹਦਾ ਪੁਤਲਾ ਫੂਕਣਾ ਹੈ ਔਰ ਰਘੂ ਜੀ।
ਮੈਂ ਜੋ ਵੀ ਅਗਲਾ ਆਪਾਂ ਸਾਫ ਕਰਤਾ ਕਿ ਜੋ ਪੰਥ ਨੇ ਪ੍ਰੋਗਰਾਮ ਦਿੱਤਾ ਦਮਦਮੇ ਦੇ ਤੋਂ ਹੈ, ਸਾਡੇ ਮੋਰਚੇ ਦੇ ਜ਼ਿਆਦਾਤਰ ਉਹਦੇ ਸਿੱਖਾਂ ਦੇ ਸਾਰੇ ਵਧਾਈ ਦੇ ਪਾਤਰ ਹੋ ਜਿਹੜੇ ਨਵੇਂ ਵੀ ਆਏ ਹੋ, ਪਰ ਇੱਕ ਗੱਲ ਮੰਨਿਓ ਕੋਈ
ਮੁਰਦਾਬਾਦ।
ਅਜੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਕਾਲ ਤਖਤ ਮਹਾਨ
ਜਾ ਰਿਹਾ ਪਿੱਛੇ ਹੋ ਜਾਓ, ਪਿੱਛੇ।
ਅਕਾਲ ਤਖਤ ਮਹਾਨ ਹੈ, ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ। ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਧੁੰਮਾ ਤੇਰੀ ਸੋਚ ਤੇ, ਧੁੰਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਧੁੰਮੇ ਤੇਰੀ ਸੋਚ ਤੇ ਅਕਾਲ ਤਖਤ ਮਹਾਨ ਪੰਥ ਖਾਲਸਾ ਜਿੰਦਾਬਾਦ। ਇਹ ਅੱਜ ਦੇ ਸਬੰਧ 'ਚ ਹੈ ਜੀ, ਜਿਹੜੇ ਇੱਕ ਛੱਬੀ ਦਿਨਾਂ ਦੇ ਵਿੱਚ ਸਾਡੇ ਮਹਾਨ ਤਖਤਾਂ ਤੇ ਜਿਹੜੇ ਗੁਰੂਆਂ ਨੇ ਸਾਡੇ ਤਖਤ ਉਸਾਰੇ ਗਏ ਨੇ, ਉਹਨੇ ਜਥੇਦਾਰਾਂ ਨੂੰ ਜਲੀ ਜਲਾਲਤ ਕਰਕੇ ਲਾਇਆ ਹੈ ਬਿਨਾਂ ਸਮੇਂ ਤੋਂ। ਜੇ ਉਹਨਾਂ ਨੇ ਮਾੜੀ ਮੋਟੀ ਕੌਮ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਤਖਤਾਂ ਉੱਤੋਂ ਲਾਇਆ ਗਿਆ। ਖੈਰ, ਪ੍ਰੋਸੀਜਰ ਤਾਂ ਬੜੇ ਨੜਿਨਵੇਂ ਤੋਂ ਚੱਲਦਾ, ਉਹ ਲਗਾਤਾਰ ਤੁਰਿਆ ਵੱਧ ਘੱਟ, ਪਰ ਹੁਣ ਜਦੋਂ ਅੱਤ ਦੀ ਹੋ ਗਈ ਕੌਮ ਦੇ ਸਿਰ, ਸਾਰੀ ਕੌਮ ਨੂੰ ਇਸ ਪ੍ਰਕਾਸ਼ ਸਿੰਘ ਬਾਦਲ ਦੀਆਂ ਕਰਤੂਤਾਂ ਦਾ ਪਤਾ ਲੱਗਿਆ, ਤਾਂ ਹੁਣ ਸਾਰੀ ਕੌਮ ਨੇ ਅੱਜ ਦੇਸ਼ ਵਿਦੇਸ਼ਾਂ ਵਿੱਚੋਂ ਜਿਵੇਂ ਵਿਰੋਧ ਕੀਤਾ ਹੋਇਆ ਹੈ, ਉਸ ਵਿਰੋਧ ਦੇ ਮੱਦੇਨਜ਼ਰ ਜੋ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਜੀ ਧੁੰਮਾ ਨੇ ਕੱਲ ਹੋਲਾ ਮਹੱਲਾ ਵਿੱਚ ਇਹ ਕੌਮ ਨੂੰ ਅੱਗੇ ਪ੍ਰੋਗਰਾਮ ਦਿੱਤਾ, ਉਸ ਪ੍ਰੋਗਰਾਮ ਦੇ ਅਸੀਂ ਨਾਲ ਬਿਲਕੁਲ ਸਹਿਮਤ ਹਾਂ। ਜਿੱਥੇ ਵੀ ਲੋੜ ਪਊਗੀ ਵੱਧ ਤੋਂ ਵੱਧ ਸੰਗਤ ਲੈ ਕੇ ਜਾਵਾਂਗੇ। ਅਠਾਈ ਤਰੀਕ ਨੂੰ ਲੋੜ ਪਈ ਅਕਾਲ ਤਖਤ ਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਜਾਣ ਦੀ, ਇਹਨਾਂ ਗੁੰਡਿਆਂ ਨੂੰ ਨੱਥ ਪਾਉਣ ਵਾਸਤੇ ਅਸੀਂ ਹੁਣ ਘਰਾਂ ਚੋਂ ਬਾਹਰ ਨਿਕਲਾਂਗੇ। ਇਹ ਜਿਹੜੇ ਗੁੰਡੇ ਨੇ, ਇਹਨਾਂ ਦੇ ਛੱਡੇ ਹੋਏ ਹੁਣ ਥੋੜੇ ਲੋਕ ਨੇ। ਜਿਹੜੀ ਐਡੀ ਵੱਡੀ ਕਮੇਟੀ, ਉਹ ਸਿਰਫ ਤੋਂ ਸਿਰਫ ਇੱਕ ਬੰਦਾ, ਉਹ ਬਿਨਾਂ ਰਾਜ ਤੋਂ, ਬਿਨਾਂ ਸੱਤਾ ਤੋਂ ਆਪਦੇ ਘਰੇ ਬੈਠਾ ਸੁਖਬੀਰ ਸਿੰਘ ਬਾਦਲ ਆਪਦੇ ਕਰਿੰਦਿਆਂ ਨੂੰ ਹੁਕਮ ਕਰਦਾ ਕਿ ਆਹ ਤੁਸੀਂ ਫਰਮਾਨ ਕੌਮ ਨੂੰ ਦੇ ਦਿਓ। ਉਹ ਆਪ ਮੂੰਹੋਂ ਬੋਲਦਾ ਨਹੀਂ, ਪਰ ਸਾਰੀ ਕੌਮ ਅੱਜ ਉਬਲੀ ਪਈ ਆ, ਅੱਗ ਲੱਗੀ ਪਈ ਆ ਕੌਮ ਦੇ ਅੰਦਰ ਕਿ ਢਾਈ ਵਜੇ ਰਾਤ ਦੇ ਕਦੇ ਤਖਤਾਂ ਦੇ ਜਥੇਦਾਰ, ਅਕਾਲ ਤਖਤ ਦਾ ਜਥੇਦਾਰ ਹੋਵੇ ਤੇ ਢਾਈ ਵਜੇ ਉਹਨੂੰ ਸੇਵਾ ਸੰਭਾਲਦਾ ਉਹ ਲਾਇਆ ਹੋਵੇ। ਸਾਡੀ ਕੌਮ ਦੀ ਇਹਦੇ ਨਾਲੋਂ ਵੱਡੀ ਬਦਕਿਸਮਤੀ ਕੋਈ ਹੋ ਹੀ ਨਹੀਂ ਸਕਦੀ ਕਿ ਕਦੇ ਜਿਹੜਾ ਈਸਾਈਆਂ ਦਾ ਪੋਪ ਆ, ਕਰੋੜਾ ਪੋਪ, ਉਹਨਾਂ ਦੇ ਡੈਟਲਾ ਮਤਾ ਪਕਾਉਂਦੇ ਨੇ, ਉਹਨਾਂ ਦੇ ਕਮਰੇ ਵਿੱਚੋਂ ਧੂਆਂ ਨਿਕਲਦਾ ਤਾਂ ਉਹ ਪੋਪ ਐਲਾਨਿਆ ਜਾਂਦਾ। ਸਾਡਾ ਤਾਂ ਗੁਰੂਆਂ ਨੇ ਉਸ ਪੋਪ ਨਾਲੋਂ ਵੀ ਸਾਡਾ ਰੁਤਬਾ ਜਿਹੜਾ ਕਾਲ ਦਾ ਤਖਤ ਆ, ਇਹ ਸਾਡਾ ਤਖਤ ਨਹੀਂ, ਇਹ ਕਾਲ ਦਾ ਤਖਤ ਆ, ਛੇਵੇਂ ਪਾਤਸ਼ਾਹ ਦਾ ਬਣਾਇਆ ਹੋਇਆ। ਪਰ ਉਹਦੇ ਵਿੱਚ ਅੱਜ ਵਿਭਚਾਰੀ ਨਰਾਣੂ ਮਹੰਤ ਬਹਿ ਗਏ ਨੇ। ਪਰ ਅੱਜ ਕੌਮ ਜਾਗ ਗਈ। ਇਹ ਚੰਦ ਦਿਨਾਂ ਵਿੱਚ ਦੇਖੋ, ਇਹਨਾਂ ਦਾ ਅਸੀਂ ਪਿੰਡਾਂ ਵਿੱਚੋਂ ਵੜਨਾ ਬੰਦ ਕਰ ਦਿਆਂਗੇ। ਅਠਾਈ ਤਰੀਕ ਨੂੰ ਅਸੀਂ ਸਾਰੇ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਾਂਗੇ, ਲੈ ਕੇ ਬੱਸਾਂ, ਟਰੱਕਾਂ, ਜਿਸ ਤਰ੍ਹਾਂ ਵੀ ਹੋਇਆ ਪ੍ਰਕਾਸ਼ ਸਿੰਘ ਬਾਦਲ ਨੂੰ ਸਮਾਣਾ, ਸਤਰਾਣਾ, ਪਟਿਆਲੇ ਵਿੱਚ ਉਹਦਾ ਕੋਈ ਵੀ ਲੀਡਰ ਹੋਊਗਾ ਜਿਹੜਾ ਬਾਦਲ ਨੂੰ ਸਲੂਟ ਮਾਰਦਾ ਹੋਊਗਾ, ਉਹਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਜਮਹੂਰੀਅਤ ਤਰੀਕੇ ਨਾਲ ਉਹਦਾ ਕਾਲੀਆਂ ਝੰਡੀਆਂ ਨਾਲ ਉਹਨਾਂ ਦੇ ਮੈਂਬਰ ਦਾ ਵਿਰੋਧ ਕੀਤਾ ਜਾਊਗਾ। ਇਹਨੂੰ ਜੜ੍ਹ ਤੋਂ ਲਾ ਕੇ ਸਿਰੇ ਤੱਕ ਐਨ ਨਿਚੋੜ ਕੇ ਸਿੱਟਾਂਗੇ। ਹੁਣ ਕੌਮ ਨੇ ਤਹੱਈਆ ਕਰ ਲਿਆ। ਹੁਣ ਅਸੀਂ ਉਹਦਾ ਰਘੂਜੀਤ ਵਿਰਕ ਦਾ ਆਹ ਸਾਹਮਣੇ ਪੁਤਲਾ, ਇਹਨਾਂ ਦੇ ਪੁਤਲੇ ਲਾਏ ਜਾ ਰਹੇ, ਇਹਦੇ ਜੁੱਤੀਆਂ ਮਾਰਾਂਗੇ ਹਰਿਆਣੇ ਚੋਂ ਆ ਕੇ। ਜਿਸ ਬੰਦੇ ਨੇ ਹਰਿਆਣਾ ਵੀ ਖਤਮ ਕੀਤਾ, ਪੰਜਾਬ ਦਾ ਹੁਣ ਇਹ ਖਤਮ ਕਰ ਰਿਹਾ। ਇਸ ਬੰਦੇ ਨੂੰ ਅਸੀਂ, ਵਿਰਕ ਚੋਰ ਨੂੰ ਹੁਣ ਅਸੀਂ ਇੱਥੇ ਵੜਨ ਨਹੀਂ ਦੇਵਾਂਗੇ। ਹੁਣ ਇਹਨੂੰ ਅਸੀਂ ਅੱਗ ਲਾ ਰਹੇ ਹਾਂ, ਪਰ ਇਹਨੂੰ ਹੁਣ ਥੋੜ੍ਹੇ ਦਿਨਾਂ ਵਿੱਚ ਇਹਨੂੰ ਉੱਥੇ ਕਮੇਟੀ 'ਚ ਭਜਾਵਾਂਗੇ। ਹੁਣ ਅਸੀਂ ਇਹਨਾਂ ਕੁਝ ਕਹਿੰਦਾ, ਜ਼ੋਰ ਬਹੁਤ ਲੱਗ ਗਿਆ ਬੋਲਦਿਆਂ ਨੂੰ, ਨਾਅਰੇ ਬਾਜੇ। ਪ੍ਰੋਫੈਸਰ ਸਾਹਿਬ ਨੇ ਇਹ ਸਾਡੇ ਜਿਨ੍ਹਾਂ ਦੀ ਬਦੌਲਤ ਅੱਜ ਇਹ ਇਕੱਠ ਹੋਇਆ, ਬਲਜਿੰਦਰ ਸਿੰਘ ਜੀ ਨੇ ਜਲਾਲਪੁਰ ਤੋਂ, ਜਿਨ੍ਹਾਂ ਨੇ ਤਹੱਈਆ ਕੀਤਾ ਅੱਜ ਇਹ ਪ੍ਰੋਗਰਾਮ ਰੱਖਣ ਦਾ, ਅੱਗੇ ਵੀ ਦੇਵਾਂਗੇ ਅਸੀਂ ਪ੍ਰੋਗਰਾਮ।
ਦ੍ਰਿੜ ਹੈ ਬਿਲਕੁਲ ਕਿ ਇਹ ਜਿਹੜਾ ਜੋ ਕੁਝ ਵਰਤਾਰਾ ਚੱਲ ਰਿਹਾ, ਇਹ ਨਹੀਂ ਚੱਲਣ ਦਿੱਤਾ ਜਾਵੇਗਾ। ਜਥੇਦਾਰਾਂ ਦੀਆਂ ਸੇਵਾ ਸ਼ਰਤਾਂ, ਮੈਂ ਤੁਹਾਨੂੰ ਬੇਨਤੀ ਕਰਾਂ ਕਿ ਕਿਤਨੀ ਵਾਰ ਇਹ ਮਸਲਾ ਉੱਠ ਚੁੱਕਾ ਹੈ। ਸ਼੍ਰੋਮਣੀ ਕਮੇਟੀ ਪਾਸ ਕਰ ਚੁੱਕੀ ਹੈ ਕਿ ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈ ਉਹ ਮੁਲਾਜ਼ਮ ਨਹੀਂ ਹੈ, ਉਸ ਨੂੰ ਤਨਖਾਹ ਜਿਹੜੀ ਹੈ ਉਹਨੂੰ ਸਾਈਨ ਕਰਕੇ ਤਨਖਾਹ ਨਹੀਂ ਲੈਣੀ ਪੈਂਦੀ ਅਕਾਲ ਤਖਤ ਦੇ ਜਥੇਦਾਰ ਨੂੰ ਤੇ ਹੋਰ ਜਥੇਦਾਰਾਂ ਨੂੰ ਵੀ। ਔਰ ਇਹ ਵੀ ਹੈ ਕਿ ਬਹੁਤ ਪਹਿਲਾਂ ਛੇ ਪਾਸ ਹੋਇਆ ਸੀ ਕਿ ਇਹਨਾਂ ਦੀਆਂ ਸੇਵਾ ਸ਼ਰਤਾਂ, ਸੇਵਾ ਸੰਭਾਲਣੀ ਕਿਵੇਂ ਹੈ ਔਰ ਜੇ ਸੇਵਾ ਮੁਕਤ ਕਰਨਾ ਤਾਂ ਕੀ ਪ੍ਰੋਸੀਜਰ ਹੋਣਾ ਚਾਹੀਦਾ, ਇਹਨਾਂ ਦੇ ਅਧਿਕਾਰ ਕੀ ਨੇ। ਇਸ ਸਬੰਧ ਵਿੱਚ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਕਿ ਇਹ ਤਿੰਨ ਮੈਂਬਰੀ ਕਮੇਟੀ ਸੇਵਾ ਸ਼ਰਤਾਂ, ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰਨਾ, ਇਹਦਾ ਵਿਧਾਨ ਬਣਾਇਆ ਜਾਏਗਾ। ਪਰੰਤੂ ਇਹਨਾਂ ਨੇ, ਬਾਦਲ ਨੇ, ਬਾਦਲਾਂ ਨੇ, ਅਕਾਲੀਆਂ ਨੇ ਇੱਕ ਵੀ ਮੀਟਿੰਗ ਉਸ ਕਮੇਟੀ ਦੀ ਨਹੀਂ ਹੋਣ ਦਿੱਤੀ। ਤੋ ਇਹ ਸਿੱਖਾਂ ਦੇ ਵਿੱਚ ਹੁਣ ਬੜਾ ਵੱਡਾ ਰੋਸ, ਕਿਉਂਕਿ ਬੜਾ ਲੰਬਾ ਵਰਤਾਰਾ, ਕਦੇ ਕਿਸੇ ਜਥੇਦਾਰ ਨੂੰ ਹਟਾ ਦੇਣਾ, ਕਦੇ ਕਿਸੇ ਨੂੰ ਹਟਾ ਦੇਣਾ। ਜਿਹੜਾ ਪੰਥ ਦੀ ਗੱਲ ਕਰੇ, ਜਿਹੜਾ ਇਹਨਾਂ ਦੇ ਰਾਜਨੀਤਿਕ ਸਵਾਰਥਾਂ ਦੇ ਅੱਗੇ ਨਾ ਝੁਕੇ, ਉਸ ਬੰਦੇ ਨੂੰ ਇਹ ਉਸੇ ਵੇਲੇ ਰਾਤੋਂ ਰਾਤ ਜਿਹੜਾ ਹੈ ਭਜਾ ਦਿੰਦੇ ਨੇ। ਸਿੱਖ ਸੰਗਤ ਕੋਈ ਜਥੇਬੰਦੀ ਨਹੀਂ, ਕੋਈ ਪੋਲੀਟੀਕਲ ਪਾਰਟੀ ਨਹੀਂ, ਕੋਈ ਜਥੇਬੰਦੀ। ਸੋ ਨਿਹਾਲ ਸ੍ਰੀ ਅਕਾਲ।
ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ।
ਬਸ ਜੀ ਬਸ।
ਉਹ ਖੜ ਜਾ ਯਾਰ, ਪਾੜ ਦੇ।
ਖਾਲਸਾ, ਪੰਥ ਖਾਲਸਾ ਜਿੰਦਾਬਾਦ, ਪੰਥ ਖਾਲਸਾ ਜਿੰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ, ਰਘੂਜੀਤ ਵਿਰਕ ਮੁਰਦਾਬਾਦ। ਬੋਲੇ ਸੋ ਨਿਹਾਲ।
ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ।
ਬਸ ਜੀ ਬਸ।
ਉਹ ਖੜ ਜਾ ਯਾਰ, ਪਾੜ ਦੇ।
ਖਾਲਸਾ, ਪੰਥ ਖਾਲਸਾ ਜਿੰਦਾਬਾਦ, ਪੰਥ ਖਾਲਸਾ ਜਿੰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ, ਰਘੂਜੀਤ ਵਿਰਕ ਮੁਰਦਾਬਾਦ। ਬੋਲੇ ਸੋ ਨਿਹਾਲ।
ਬਸ ਬਸ।